ਨਗਰ ਕੌਂਸਲ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸਾਬਕਾ ਕਰਮਚਾਰੀ ਦੇ ਵੱਲੋਂ ਪਿਛਲੇ ਕਈ ਦਿਨਾਂ ਤੋਂ ਆਖਿਆ ਜਾ ਰਿਹਾ ਕਿ ਨਗਰ ਕੌਂਸਲ ਸੰਗਰੂਰ ਕਰੋੜਾਂ ਅਰਬਾਂ ਦੀ ਜਾਇਦਾਦ ਪਈ ਆ, ਪਰ ਕੋਈ ਵੀ ਅਧਿਕਾਰੀ ਆਖਿਰਕਾਰ ਧਿਆਨ ਕਿਉਂ ਨਹੀਂ ਦੇ ਰਿਹਾ? ਇਹ ਖੁਲਾਸੇ ਕਰਨ ਦੇ ਲਈ ਸਾਡੇ ਨਾਲ ਨਗਰ ਕੌਂਸਲ ਦੇ ਸਾਬਕਾ ਅਧਿਕਾਰੀ ਪ੍ਰੇਮ ਸਾਗਰ ਗੁਲਾਟੀ ਮੌਜੂਦ ਨੇ। ਗੁਲਾਟੀ ਸਾਹਿਬ, ਮਸਲਾ ਕੀ ਹੈ? ਪਿਛਲੇ ਕਈ ਦਿਨਾਂ ਤੋਂ ਅਸੀਂ ਵੇਖਦੇ ਹਾਂ ਕਿ ਕਰੋੜਾਂ ਦੀਆਂ ਗੱਲਾਂ ਚੱਲ ਰਹੀਆਂ ਨੇ ਕਿ ਮਿਊਨਿਸਪਲ ਕਮੇਟੀ ਦੀਆਂ ਜੋ ਕਰੋੜਾਂ ਦੀਆਂ ਜਗ੍ਹਾ ਨੇ, ਉਹ ਇਸ ਤਰ੍ਹਾਂ ਹੀ ਪਈਆਂ ਨੇ, ਕੋਈ ਵੀ ਅਧਿਕਾਰੀ ਧਿਆਨ ਕਿਉਂ ਨਹੀਂ ਦੇ ਰਿਹਾ?
ਨਗਰ ਕੌਂਸਲ ਸੰਗਰੂਰ ਦੇ ਅੰਦਰ ਜੀ 100 ਕਰੋੜ ਦੀ, ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਜਾਇਦਾਦ ਲੋਕਾਂ ਦੇ ਨਜਾਇਜ਼ ਕਬਜ਼ੇ 'ਚ ਹੈ, ਪਰੰਤੂ ਉਹਨੂੰ ਛੁਡਾਉਣ ਵਾਸਤੇ ਕੋਈ ਕਾਰਵਾਈ ਨਹੀਂ ਕਰੀ ਜਾ ਰਹੀ। ਉਸ ਤੋਂ ਇਲਾਵਾ ਨਗਰ ਕੌਂਸਲ ਸੰਗਰੂਰ ਨੇ 12ਵੇਂ ਸਾਲ 8ਵੇਂ ਮਹੀਨੇ ਪ੍ਰਤਾਪ ਨਗਰ ਪੁਲ ਤੋਂ ਲੈ ਕੇ ਭਗਤ ਸਿੰਘ ਚੌਂਕ ਤੱਕ ਦੁਕਾਨਾਂ ਵੇਚਣ ਦਾ ਕਾਰਵਾਈ ਸ਼ੁਰੂ ਕਰੀ ਸੀਗੀ। ਉਹਦੇ ਵਿੱਚ 135-36 ਦੁਕਾਨਾਂ ਵਿਕ ਗਈਆਂ ਸੀਗੀਆਂ ਹਾਈ ਕੋਰਟ ਦੇ ਹੁਕਮਾਂ ਨਾਲ, ਤੇ 35-36 ਰਜਿਸਟਰੀਆਂ ਰਹਿ ਗਈਆਂ। 35-36 ਬੰਦਿਆਂ ਦੀਆਂ ਦੁਕਾਨਾਂ ਨੇ ਜਿਹੜੀਆਂ ਰਜਿਸਟਰੀਆਂ ਹੋ ਗਈਆਂ, 35-36 ਨੇ ਬਿਨਾਂ ਨਕਸ਼ਾ ਪਾਸ ਕਰਾਏ ਪਾ ਲਈਆਂ। ਨਗਰ ਕੌਂਸਲ ਨੇ ਜਦੋਂ ਇਹ ਦੁਕਾਨਾਂ ਵੇਚੀਆਂ ਤੀ ਤਾਂ ਮਾਨਯੋਗ ਹਾਈ ਕੋਰਟ ਵੱਲੋਂ ਰਿਟ ਪਟੀਸ਼ਨ ਨੰਬਰ ਜਿਹੜਾ ਹੈਗਾ 18049 ਆਫ 2011, ਜਿਹਦਾ ਫੈਸਲਾ 3/7/12 ਨੂੰ ਹੋਇਆ ਤੀ। ਇਹ PIL ਤੀਗੀ ਸਤੀਸ਼ ਕੁਮਾਰ ਕਾਂਸਲ ਐਡਵੋਕੇਟ ਐਂਡ ਅਦਰਜ਼ ਤੇ ਨਗਰ ਕੌਂਸਲ ਸੰਗਰੂਰ। ਉਹਦੇ ਵਿੱਚ ਹਾਈ ਕੋਰਟ ਨੇ ਫੈਸਲਾ ਕਰਿਆ ਤੀ ਵੀ ਜਦੋਂ ਇਹ ਦੁਕਾਨਾਂ ਤੁਸੀਂ ਵੇਚੋਗੇ ਤਾਂ ਇਹ 6 ਗੱਲਾਂ ਦਾ ਧਿਆਨ ਰੱਖੋਗੇ। ਨਗਰ ਕੌਂਸਲ ਨੇ 6 ਗੱਲਾਂ ਦਾ ਉਹਦੇ ਵਿੱਚ ਕੋਈ ਧਿਆਨ ਨਹੀਂ ਰੱਖਿਆ। ਪਹਿਲੀ ਗੱਲ ਤਾਂ ਇਹ ਸੀ ਕਿ ਜਿਹੜਾ ਨਾਲਾ ਤੀਗਾ, ਉਹਦੀ ਜਿਹੜੀ ਚੌੜਾਈ ਤੀ ਉਹ 17 ਫੁੱਟ ਤੀਗੀ, ਉਹਦੇ ਵਿੱਚ 13 ਫੁੱਟ ਵੇਚਣਾ ਤੀ, 4 ਫੁੱਟ ਦੀ ਫੁੱਟਪਾਥ ਬਣਾਉਣੀ ਤੀ। ਨਗਰ ਕੌਂਸਲ ਨੇ ਅੱਜ ਤੱਕ ਫੁੱਟਪਾਥ ਨਹੀਂ ਬਣਾਈ। ਨੰਬਰ 2 ਗੱਲ, ਜਿਹੜਾ ਉਹ ਨਾਲੇ ਦੇ ਨਾਲ ਨਾਲ ਸੜਕ ਜਾ ਰਹੀ ਹੈ, ਉੱਥੇ ਕੋਈ ਕਮਰਸ਼ੀਅਲ ਐਕਟੀਵਿਟੀ ਨਹੀਂ ਹੋਊਗੀ। ਉੱਥੇ ਜਿਹੜਾ ਹੈਗਾ ਜੰਜੀਰ ਲਾਣੀ ਤੀ, ਤੁਸੀਂ ਦੇਖ ਸਕਦੇ ਹੋ ਕੋਈ ਜੰਜੀਰ ਨਹੀਂ ਲਾਈ। ਤੀਸਰਾ, ਹਰ ਸਾਲ DC ਤੋਂ ਰੇਟ ਪਵਾਉਣੇ ਤੀਗੇ, ਇੱਕ ਸਾਲ DC ਤੋਂ ਰੇਟ ਵੀ ਨਹੀਂ ਪਵਾਏ। ਚੌਥਾ, ਮੇਨ ਹੋਲ ਦੀ ਸਫਾਈ ਕਰਨੀ ਤੀ, ਮੇਨ ਹੋਲ ਵਾਲੀ ਜਗ੍ਹਾ ਨਹੀਂ ਵੇਚਣੀ ਤੀ। ਜਗ੍ਹਾ ਤਾਂ ਨਹੀਂ ਵੇਚੀ ਗਈ, ਪਰੰਤੂ ਅੱਜ ਤੱਕ ਸਫਾਈ ਨਹੀਂ ਹੋਈ। ਪੰਜਵੀਂ ਗੱਲ ਟੈਕਨੀਕਲ ਤੀਗੀ ਵੀ ਇਹਦੀ ਸਾਰੀ ਦੇਖਭਾਲ ਆਪਣਾ ਸੀਵਰੇਜ ਬੋਰਡ ਕਰੂਗਾ, ਸੀਵਰੇਜ ਬੋਰਡ ਨੇ ਅੱਜ ਤੱਕ ਉਹਦੀ ਦੇਖਭਾਲ ਨਹੀਂ ਕਰੀ। ਛੇਵੀਂ ਮੇਨ ਗੱਲ ਇਹ ਤੀ ਵੀ ਬਿਲਡਿੰਗ ਬਾਈਲਾਜ਼ ਅਨੁਸਾਰ ਨਕਸ਼ਾ ਜਿਹੜਾ ਹੈਗਾ ਪਾਸ ਹੋਊਗਾ। ਤੁਸੀਂ ਉੱਥੇ ਦੇਖ ਸਕਦੇ ਹੋ, ਉੱਥੇ ਨਾਲੇ ਤੇ ਕਿਸੇ ਵੀ ਟਾਈਮ ਬਹੁਤ ਵੱਡਾ ਹਾਦਸਾ ਹੋ ਸਕਦਾ ਹੈ। ਪਹਿਲਾਂ ਵੀ 1988 ਚ 10 ਦੁਕਾਨਾਂ ਗਿਰ ਗਈਆਂ ਸੀਗੀਆਂ, ਅਜੇ ਅਸੀਂ ਨੌਕਰੀ ਲੱਗੇ ਸੀਗੇ ਸੁਨਾਮੀ ਗੇਟ। ਉੱਥੇ ਇੱਕ ਇੱਕ ਵਿਅਕਤੀ ਨੇ ਪੰਜ ਪੰਜ ਮੰਜ਼ਲਾਂ ਬਣਾ ਲਈਆਂ ਸਵਾ ਮੰਜ਼ਲ ਪਾਸ ਕਰਾ ਕੇ। ਨਗਰ ਕੌਂਸਲ ਕੋਈ ਵੀ ਧਿਆਨ ਨਹੀਂ ਦੇ ਰਹੀ।
ਯਾਨੀ ਕਿ ਸੁੱਤੀ ਪਈ ਆ ਮੂਰਖ ਦਾ ਬਣਕਣ ਅਤੇ ਕੁੰਭਕਰਨੀ ਨੀਂਦ ਮੈਨੂੰ ਲੱਗਦਾ ਕੋਈ ਜ਼ਿਆਦਾ ਹੀ ਬਣ ਗਈ।
ਕੁੰਭਕਰਨੀ ਨੀਂਦ ਜੀ, ਇਹ ਕਿਸੇ ਵੱਡੇ ਹਾਦਸੇ ਦੇ ਇੰਤਜ਼ਾਰ 'ਚ ਨੇ ਜੀ। ਇਹਦੇ ਸਾਹਮਣੇ ਜਿਹੜੀ ਨੂਰਪੁਰਾ ਬਸਤੀ ਦੇ ਸਾਹਮਣੇ ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਨਾਲ ਨੇ, ਉੱਥੇ ਜਾ ਜਾ ਕੇ ਦੇਖ ਲਓ, 55 ਦੁਕਾਨਾਂ ਬਿਨਾਂ ਨਕਸ਼ਾ ਪਾਸ ਕਰਾਏ ਜਾਂ ਘਰੇਲੂ ਨਕਸ਼ਾ ਪਾਸ ਕਰਾਏ 55 ਦੁਕਾਨਾਂ ਬਣ ਗਈਆਂ ਜੀ 25 ਫੁੱਟ ਰੋਡ ਤੇ।
ਯਾਨੀ ਕਿ ਘਰਾਂ ਦੇ ਵਿੱਚ ਘਰ ਹੁੰਦੇ ਸੀ ਪਹਿਲਾਂ ਘਰ, ਤੁਸੀਂ ਕਹਿਣ ਦਾ ਭਾਵ ਇਹੀ ਹੈ ਕਿ ਪਹਿਲਾਂ ਰਿਹਾਇਸ਼ੀ ਇਲਾਕੇ ਸੀ, ਹੁਣ ਹੌਲੀ ਹੌਲੀ ਦੁਕਾਨਾਂ, ਸ਼ੋਰੂਮ ਬਣਦੇ ਜਾਂਦੇ ਨੇ।
ਸ਼ੋਰੂਮ ਬਣ ਗਏ ਜੀ, ਤਿੰਨ ਤਿੰਨ ਚਾਰ ਚਾਰ ਮੰਜ਼ਲ ਸ਼ੋਰੂਮ ਬਣ ਗਏ ਜੀ। ਬੱਸੇ ਸੁੱਤੇ ਪਏ ਨੇ ਜੀ। ਸਾਹਮਣੇ ਪਾਸੇ ਲੋਕਾਂ ਨੇ ਫੁੱਟਪਾਥ ਦੀ ਜਗ੍ਹਾ ਤੇ ਜੀ ਚੌਂਤੜੇ ਬਣਾ ਲਏ, ਬੇਸਮੈਂਟਾਂ ਬਣਾ ਲਈਆਂ, ਪੰਜ ਪੰਜ ਮੰਜ਼ਲਾਂ ਬਣਾ ਲਈਆਂ ਜੀ। ਇਹ ਕਿਸੇ ਵੱਡੇ ਹਾਦਸੇ ਦੇ ਇੰਤਜ਼ਾਰ 'ਚ ਨੇ, ਕਿਉਂਕਿ ਸੀਵਰੇਜ ਬੋਰਡ ਨੇ ਜਿਹੜਾ ਇਹਦੀ ਨਾਲੇ ਦੀ ਸਟਰੈਂਥ ਹੈ, ਜਿਹੜੀ ਸਲੈਬ ਹੈ, ਉਹ ਡੇਢ ਮੰਜ਼ਲ ਦੇ ਹਿਸਾਬ ਨਾਲ ਹੀ ਪਾਈ ਸੀਗੀ, ਜਾਂ ਦੋ ਮੰਜ਼ਲ ਬਣਾ ਸਕਦੇ ਹੋ, ਤਾਂ ਪੰਜ ਪੰਜ ਮੰਜ਼ਲ ਬਣ ਗਏ। ਇਸ ਸੰਬੰਧੀ ਨਗਰ ਕੌਂਸਲ ਸੰਗਰੂਰ ਨੂੰ ਮੇਰੇ ਵਕੀਲ ਮੌੜ ਸਾਹਿਬ ਵੱਲੋਂ 1/4/24 ਨੂੰ, ਸਾਲ ਡੇਢ ਸਾਲ ਹੋ ਗਿਆ, ਇੱਕ ਲੀਗਲ ਨੋਟਿਸ ਦਿੱਤਾ ਸੀ ਵੀ ਇਸ ਤੇ ਕਾਰਵਾਈ ਕਰੀ ਜਾਵੇ, ਪਰੰਤੂ ਕਿਸੇ ਈਓ ਨੇ ਕੋਈ ਗੱਲਬਾਤ ਨਹੀਂ, ਕੋਈ ਲੀਗਲ ਨੋਟਿਸ ਦਾ ਜਵਾਬ ਨਹੀਂ ਦਿੱਤਾ। ਉਸ ਟਾਈਮ ਐਡਮਿਨਿਸਟ੍ਰੇਟਰ ਸਾਹਿਬ ਲੱਗੇ ਹੋਏ ਤੇ ਐਸਡੀਐਮ ਸਾਹਿਬ, ADC Sahib, Principal Secretary Local Government, Director Local Government ਨੂੰ ਨੋਟਿਸ ਦਿੱਤੇ ਤੇ ਜਿਹਦੀਆਂ ਕਾਪੀਆਂ ਸਰੇਆਮ ਨੇ ਮੇਰੇ ਹੱਥ 'ਚ। ਆਹ ਮਤੇ ਦੀ ਕਾਪੀ ਆ ਮੇਰੇ ਹੱਥ 'ਚ ਸਰੇਆਮ, ਆਹ ਸਾਰੀਆਂ ਕਾਪੀਆਂ ਨੇ, ਪਰੰਤੂ ਕਿਸੇ ਵੀ ਵਿਅਕਤੀ ਨੇ ਅਜੇ ਤੱਕ ਇਹ ਜਵਾਬ ਨਹੀਂ ਦਿੱਤਾ। ਇਸ ਤੋਂ ਇਲਾਵਾ ਨਗਰ ਕੌਂਸਲ ਨੇ ਇਸ ਜਗ੍ਹਾ ਤੇ ਘੱਟੋ ਘੱਟ 50 ਕਰੋੜ ਰੁਪਈਆ ਵੱਟਿਆ ਹੋਇਆ। ਲੋਕ ਬੌਲਿਆਂ ਵਾਂਗ ਫਿਰ ਰਹੇ ਨੇ। ਨਗਰ ਕੌਂਸਲ ਰਜਿਸਟਰੀ ਨਹੀਂ ਕਰਾ ਰਹੀ। ਕਹਿੰਦੇ ਕਿ ਅਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਨਗਰ ਕੌਂਸਲ ਦੀ ਜਗ੍ਹਾ ਹੈ ਕਿ ਕਿਸੇ ਹੋਰ ਸਰਕਾਰ ਦੀ ਜਗ੍ਹਾ ਹੈ। ਐਡਾ ਬੜਾ ਫਰਾਡ ਹੋਣ ਤੋਂ ਬਾਅਦ ਨਗਰ ਕੌਂਸਲ ਨੂੰ ਅਜੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਜਗ੍ਹਾ ਸਾਡੀ ਹੈ ਕਿ ਕਿਸੇ ਹੋਰ ਦੀ ਹੈ। ਇਸ ਕਰਕੇ ਸਾਰੇ ਪੈਸੇ ਜਮ੍ਹਾਂ ਹੋਣ ਤੋਂ ਬਾਵਜੂਦ ਵੀ ਲੋਕਾਂ ਨਾਲ ਐਡਾ ਬੜਾ ਅਨਿਆਏ ਧੱਕਾ ਹੋ ਰਿਹਾ, ਰਜਿਸਟਰੀ ਨਹੀਂ ਕਰਾਈ ਜਾ ਰਹੀ। ਸਾਡੀਆਂ ਭੈਣਾਂ ਦੀਆਂ ਖੁਦ ਦੋ ਰਜਿਸਟਰੀਆਂ ਫਸੀਆਂ ਹੋਈਆਂ ਨੇ, ਲੋਕਾਂ ਦੀਆਂ 36 ਫਸੀਆਂ ਹੋਈਆਂ ਨੇ, ਮਿੰਨਤਾਂ ਕਰ ਕਰਕੇ ਥੱਕ ਗਏ। ਵੀ ਇੱਕ ਚਿੱਠੀ 2/11, 2/12/2021 ਨੂੰ ਪ੍ਰਿੰਸੀਪਲ ਸੈਕਟਰੀ ਲੋਕਲ ਗਵਰਨਮੈਂਟ ਨੇ ਭੇਜੀ ਸੀ ਵੀ ਜਿਹੜੀਆਂ ਇਹ ਜਗ੍ਹਾਵਾਂ ਨੇ ਨਗਰ ਕੌਂਸਲ ਇਹਨਾਂ ਨੂੰ ਵੇਚ ਵਚਾ ਸਕਦੀ ਹੈ। 16 ਨੰਬਰ ਨੋਟੀਫਿਕੇਸ਼ਨ ਸਰਕਾਰ ਦਾ 1950 ਸੈਟ ਅਸਾਈਡ ਹੋ ਗਿਆ। ਉਹਦੇ ਬਾਅਦ ਇੱਕ 12 ਨੰਬਰ ਦੀ ਵੀ ਰਜਿਸਟਰੀ ਹੋ ਗਈ, ਫਰਦ ਬਦਲ ਦੇ ਨੋਟ ਵੀ ਹਟ ਗਿਆ, ਪਰੰਤੂ ਬਾਕੀਆਂ ਦੀ ਰਜਿਸਟਰੀ ਨਹੀਂ ਕਰਾਈ ਜਾ ਰਹੀ। ਇੱਕ ਕਰਪਟ ਈਓ, ਮਹਾ ਕਰਪਟ ਈਓ ਮੋਹਿਤ ਸ਼ਰਮਾ, ਜਿਹੜਾ ਅੱਜ ਤੱਕ ਵੀ ਸਸਪੈਂਡ ਹੈ, ਉਹਨੇ ਇੱਕ ਲਾਈਨ ਲਿਖ ਕੇ ਏਡੀਸੀ ਸਾਹਿਬ ਨੂੰ ਭੇਜਤੀ ਵੀ ਇਹ ਚਿੱਠੀ ਸਹੀ ਹੈ ਕਿ ਗਲਤ ਹੈ। ਇਹ ਚਿੱਠੀ ਨੂੰ ਸੈਕਟਰੀ ਸਾਹਿਬ ਵੱਲੋਂ ਅਜੇ ਤੱਕ ਇਹ ਕਲੀਅਰੈਂਸ ਨਹੀਂ ਦਿੱਤੀ ਜਾ ਰਹੀ ਕਿ ਸਾਡੇ ਦਫ਼ਤਰ ਦੀ ਚਿੱਠੀ ਹੈ। ਇੰਨਾ ਬੁਰਾ ਹਾਲ ਹੈ ਮਹਿਕਮੇ 'ਚ। ਇੱਕ ਸਾਲ ਹੋ ਗਏ ਇਹ ਚਿੱਠੀ ਦਾ ਜਵਾਬ ਮੰਗਦੇ ਮੰਗਦੇ, ਕਹਿੰਦੇ ਸਾਡੇ ਕੋਲ ਤਾਂ ਇਹ ਚਿੱਠੀ ਬਾਰੇ ਪਤਾ ਹੀ ਨਹੀਂ ਵੀ ਸਾਡੇ ਵੱਲੋਂ ਜਾਰੀ ਹੋਈ ਹੈ ਕਿ ਨਹੀਂ ਹੋਈ। ਜਦੋਂ ਕਿ ਏਡੀਸੀ ਸਾਹਿਬ ਨੂੰ ਚਾਹੀਦਾ ਸੀਗਾ, ਜਦੋਂ ਮੋਹਿਤ ਸ਼ਰਮਾ ਨੇ ਚਿੱਠੀ ਭੇਜੀ ਤੀ, ਵੀ ਉਹਨਾਂ ਨੂੰ ਵਾਪਸ ਚਿੱਠੀ ਕਰਨੀ ਚਾਹੀਦੀ ਤੀ ਉਹਨੂੰ ਵੀ ਇਹ ਜਿਹੜੀ ਚਿੱਠੀ ਹੈ ਸਰਕਾਰ ਵੱਲੋਂ ਆਈ ਹੋਈ ਹੈ, ਇਸ ਕਰਕੇ ਇਹ ਚਿੱਠੀ ਦੇ ਅਨੁਸਾਰ ਕੰਮ ਕਰਿਆ ਜਾਵੇ। ਲੋਕ ਬੜੇ ਹੀ ਬੇਹਾਲ ਨੇ, ਬੜੇ ਤੰਗ ਨੇ।
ਜੀ ਬਿਲਕੁਲ। ਗੁਲਾਟੀ ਸਾਹਿਬ, ਤੁਸੀਂ 100 ਕਰੋੜ ਤੋਂ ਵੱਧ ਦੀ ਗੱਲ ਕੀਤੀ ਹੈ, ਉਹ ਕਿਹੜੀ ਪ੍ਰਾਪਰਟੀ ਹੈ ਜਿਹਦਾ ਨੁਕਸਾਨ ਹੋ ਰਿਹਾ?
100 ਕਰੋੜ ਤੋਂ ਵੱਧ ਆ ਦੇਖੋ ਜੀ, ਘੁਮਿਆਰ ਬਸਤੀ ਸਾਰੀ, ਘੁਮਿਆਰ ਬਸਤੀ ਦੇ ਨਾਲ ਜਿਹੜੀਆਂ ਦੁਕਾਨਾਂ ਨੇ, ਚਲੋ ਲੋਕ ਮਕਾਨਾਂ 'ਚ ਤਾਂ ਬੈਠੇ ਨੇ, ਜਿਹੜੀਆਂ ਮੇਨ ਦੁਕਾਨਾਂ ਨੇ ਜੀ, ਆ ਜਮਾਂ ਹੀ ਬਰਨਾਲਾ ਚੌਂਕ 'ਚ ਦੇਖ ਲਓ ਜੀ, ਜਾਂ ਹਰੇੜੀ ਰੋਡ ਜਾਂਦੇ ਹੋ ਜੀ, ਖੱਬੇ ਪਾਸਾ ਸਾਰਾ ਦੇਖ ਲਓ ਜੀ ਘੁਮਿਆਰ ਬਸਤੀ ਵਾਲਾ। ਆ ਸੱਜੇ ਪਾਸੇ ਬਰਨਾਲਾ ਰੋਡ ਤੇ ਜੀ ਕਿੱਡੀਆਂ ਕਿੱਡੀਆਂ ਪੇਂਟ ਦੀਆਂ, ਕੰਪਿਊਟਰ ਦੀਆਂ ਵੱਡੇ ਵੱਡੇ ਸ਼ੋਰੂਮ ਨੇ ਜੀ। ਇੱਕ ਸ਼ੋਰੂਮ ਦੀ ਕੀਮਤ ਜੀ ਦੱਸੋ 1 ਕਰੋੜ ਤੋਂ ਘੱਟ ਨਹੀਂ ਹੈਗੀ। ਸ਼ਰਾਬ ਦੇ ਠੇਕੇ ਖੁੱਲੇ ਹੋਏ ਨੇ ਜੀ ਨਗਰ ਕੌਂਸਲ ਦੀ ਜਗ੍ਹਾ ਤੇ ਸ਼ਹਿਰ 'ਚ, ਉਸ ਜਗ੍ਹਾ ਤੇ ਕੋਈ ਪੁੱਛਣ ਵਾਲਾ ਨਹੀਂ ਜੀ ਵੀ ਉਹਦੀ ਕਮਾਈ ਕੌਣ ਲੈ ਰਿਹਾ। ਦੁਕਾਨਾਂ ਅੱਗੇ ਸਬਲੇਟ ਹੋਈਆਂ ਪਈਆਂ ਨੇ ਵੀ ਘੱਟੋ ਘੱਟ ਤੁਸੀਂ ਇਹਨਾਂ ਦੁਕਾਨਾਂ ਤੇ ਪੀਪੀ ਐਕਟ ਦੇ ਕੇਸ ਕਰਕੇ ਖਾਲੀ ਕਰਾਉਣ ਦੀ ਕਾਰਵਾਈ ਕਰੋ ਜਾਂ ਕਿਰਾਇਆ ਲਓ। ਜੇ ਨਗਰ ਕੌਂਸਲ ਇਹਨਾਂ ਦਾ ਕਿਰਾਇਆ ਵੀ ਲੈਂਦੀ ਹੈ ਤਾਂ ਘੱਟੋ ਘੱਟ 15-20 ਲੱਖ ਰੁਪਈਆ ਪਰ ਮੰਥ ਕਿਰਾਇਆ ਵੀ ਇਕੱਠਾ ਹੋ ਸਕਦਾ ਹੈ। ਕੋਲ ਕੋਈ ਆਪਣਾ ਪ੍ਰਾਪਰਟੀ ਰਜਿਸਟਰ ਹੀ ਨਹੀਂ ਹੈ ਜਿੱਥੇ ਦਰਜ ਹੋਵੇ ਵੀ ਨਗਰ ਕੌਂਸਲ ਕੋਲ ਕਿੰਨੀ ਆਪਣੀ ਪ੍ਰਾਪਰਟੀ ਹੈ। ਨਗਰ ਕੌਂਸਲ ਅੱਜ ਦੀ ਡੇਟ 'ਚ 100-150 ਕਰੋੜ ਤੋਂ ਉੱਪਰ ਦੀ ਪ੍ਰਾਪਰਟੀ ਦੀ ਮਾਲਕ ਹੈ, ਪਰੰਤੂ ਜੇ ਨਗਰ ਕੌਂਸਲ ਦਾ ਪ੍ਰਾਪਰਟੀ ਰਜਿਸਟਰ ਦੇਖਿਆ ਜਾਵੇ, ਇਹ ਕਿਸੇ ਵੱਲੋਂ ਤਿਆਰ ਨਹੀਂ ਕੀਤਾ ਗਿਆ। ਇਹ ਨਹੀਂ ਪਤਾ ਚੱਲ ਰਿਹਾ ਵੀ ਇਹ ਕਿਹੜੀ ਪ੍ਰਾਪਰਟੀ ਨਗਰ ਕੌਂਸਲ ਦੀ ਹੈ, ਕਿਹੜੀ ਨਹੀਂ ਹੈ। ਬਹੁਤ ਹਜ਼ਾਰਾਂ ਬੰਦਿਆਂ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਮੈਂ ਸਰਕਾਰ ਨੂੰ ਮੁੜ ਬੇਨਤੀ ਕਰਦਾ ਕਿ ਮੇਰੀ ਇਸ ਗੱਲ ਨੂੰ ਜਿਹੜਾ ਹੈਗਾ, ਜੇ ਇੱਕ ਵੀ ਗਲਤ ਗਲਤ ਨਿਕਲਦੀ ਹੈ ਤਾਂ ਮੈਂ ਹਿੰਦੁਸਤਾਨ ਦੇ ਕਾਨੂੰਨ ਅਨੁਸਾਰ ਸਜ਼ਾ ਦਾ ਭਾਗੀ ਹੋਊਂਗਾ। ਇਨਕੁਆਇਰੀ ਕਰੋ, ਇਨਕੁਆਇਰੀ 'ਚ ਮੈਨੂੰ ਸ਼ਾਮਲ ਕਰੋ। ਮੈਂ ਕੱਲੀ ਕੱਲੀ ਪ੍ਰਾਪਰਟੀ ਬਾਰੇ ਦੱਸੂੰਗਾ ਵੀ ਇਹ ਕਿਹੜੀ ਕਿਹੜੀ ਪ੍ਰਾਪਰਟੀ ਹੈ। ਲੋਕਾਂ ਨੇ ਤਾਂ ਨਗਰ ਕੌਂਸਲ ਦੇ ਦੁਕਾਨਾਂ ਵਾਲੀ ਜਿਹੜੀ ਜਗ੍ਹਾ ਪਿਛਲੇ ਪਾਸੇ ਜਿੱਥੇ ਪਿਸ਼ਾਬਖਾਨੇ ਬਣੇ ਹੋਏ ਤੇ ਪਿਸ਼ਾਬਖਾਨੇ ਦੱਬ ਲਏ, ਪਿਛਲੇ ਪਾਸੇ ਜਿਹੜੇ ਮੇਨ ਹੋਲ ਤੀਗੇ, ਮੇਨ ਹੋਲ ਨਹੀਂ ਵੇਚੇ ਜਾਣੇ ਤੇ ਮੇਨ ਹੋਲ ਤੇ ਵੀ ਕੱਲ ਸਿੱਧੂ ਸਾਹਿਬ ਤੁਹਾਡੇ ਸਾਹਮਣੇ ਲੜਾਈ ਹੋ ਗਈ, ਉੱਥੇ ਲੋਕਾਂ ਨੇ ਕਬਜ਼ਾ ਕਰ ਲਿਆ। ਇਹ ਤਾਂ 2-4 ਸਾਲ ਬਾਅਦ ਜਦੋਂ ਅਸੀਂ ਰੱਬ ਨੂੰ ਪਿਆਰੇ ਹੋ ਜਾਂਗੇ, ਇਹ ਨਹੀਂ ਪਤਾ ਇਹ ਸਾਰੇ ਬੰਦੇ ਕਹਿਣਗੇ ਮਾਲਕ ਹੀ ਅਸੀਂ ਹਾਂ। ਇਹ ਕੋਈ ਗੌਰ ਹੀ ਨਹੀਂ ਕਰ ਰਿਹਾ, ਬਸ ਆਪਣੀ ਤਨਖਾਹ ਤੱਕ ਮਤਲਬ ਹੈ ਵੀ ਤਨਖਾਹ ਲਓ ਤੇ ਘਰ ਨੂੰ ਜਾਓ।
ਜੀ ਬਿਲਕੁਲ, ਇਹ ਸੀ ਪ੍ਰੇਮ ਸਾਗਰ ਗੁਲਾਟੀ ਜਿਨ੍ਹਾਂ ਨੇ ਦਾਅਵਾ ਕੀਤਾ ਕਿ ਨਗਰ ਕੌਂਸਲ ਸੰਗਰੂਰ ਸੁੱਤੀ ਪਈ ਆ, ਨਗਰ ਕੌਂਸਲ ਦੇ ਜੋ ਅਧਿਕਾਰੀ ਨੇ ਸੁੱਤੇ ਪਏ ਨੇ, 100 ਕਰੋੜ ਤੋਂ ਵੱਧ ਦੀ ਪ੍ਰਾਪਰਟੀ ਲੋਕਾਂ ਨੇ ਦੱਬੀ ਹੋਈ ਆ, ਉਹਨਾਂ ਦੇ ਉੱਤੇ ਕਾਰਵਾਈ ਨਹੀਂ ਕਿਉਂ ਹੋ ਰਹੀ? ਜਿਨ੍ਹਾਂ ਨੇ ਨਗਰ ਕੌਂਸਲ ਦੀ ਜਾਇਦਾਦ ਦੱਬੀ ਹੋਈ ਆ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜੋ ਅਧਿਕਾਰੀ ਨੇ ਉਹ ਕਿਉਂ ਨਹੀਂ ਕਾਰਵਾਈ ਕਰਦੇ? ਇਹ ਕਹਿੰਦੇ ਨੇ ਕਿ ਜੇਕਰ ਮੇਰੀ ਗੱਲ ਦੇ ਵਿੱਚ ਭੋਰਾ ਵੀ ਝੂਠ ਨਿਕਲਦਾ ਤਾਂ ਹਿੰਦੁਸਤਾਨ ਦੇ ਕਾਨੂੰਨ ਮੁਤਾਬਕ ਮੈਨੂੰ ਸਜ਼ਾ ਦਿੱਤੀ ਜਾਵੇ ਜਾਂ ਫਿਰ ਇਨਕੁਆਰੀ ਕੀਤੀ ਜਾਵੇ, ਇਨਕੁਆਰੀ ਦੇ ਵਿੱਚ ਮੈਨੂੰ ਸ਼ਾਮਿਲ ਕੀਤਾ ਜਾਵੇ, ਮੈਂ ਫਰੋਲੂੰਗਾ ਕੱਲੀ ਕੱਲੀ ਪਰਤ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੱਧੂ, GDS news Sangrur.